ਵੱਡੀ ਅਪਡੇਟ ਦੇ ਨਾਲ ਜੋੜਦੇ ਹਾਂ। ਵੱਡੀ ਅਪਡੇਟ ਹੈ ਕਿ ਕਰਨਲ ਬਾਠ ਦੇ ਕੁੱਟਮਾਰ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਵੱਲੋਂ ਕੀ ਦਲੀਲ ਦਿੱਤੀ ਗਈ ਹੈ, ਕੀ ਸੁਣਵਾਈ ਕੀਤੀ ਗਈ ਹੈ, ਕੀ ਫੈਸਲਾ ਸੁਣਾਇਆ ਗਿਆ, ਉਸ ਦੇ ਉੱਤੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਤਾਂ ਕਰਨਲ ਬਾਠ ਦੀ ਕੁੱਟ ਮਾਮਲੇ ਦੇ ਵਿੱਚ ਇੱਕ ਵੱਡਾ ਜਿਹੜਾ ਆ ਉਹ ਮੋੜ ਨਿਕਲ ਕੇ ਸਾਹਮਣੇ ਆਇਆ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਜਿਹੜੀ ਹੈ ਉਹ ਝਾੜ ਪਾਈ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਚੰਗੀ ਝਾੜ ਜਿਹੜੀ ਹੈ ਉਹ ਹਾਈ ਕੋਰਟ ਵੱਲੋਂ ਪਾਈ ਗਈ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਕਰਨਲ ਬਾਠ ਦੇ ਕੁੱਟਮਾਰ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਚੰਗੀ ਝਾੜ ਪਾਈ। ਹਾਈ ਕੋਰਟ ਨੇ ਕੁੱਟਮਾਰ ਦੇ ਲਈ ਪੁਲਿਸ ਇੰਸਪੈਕਟਰਾਂ ਤੇ ਮੁਲਾਜ਼ਮਾਂ ਨੂੰ ਜਿਹੜੀ ਹੈ ਉਹ ਫਟਕਾਰ ਲਗਾਈ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ FIR ਦਰਜ ਕੀਤੀ ਗਈ ਹੈ ਤਾਂ ਉਸ FIR ਦਰਜ ਹੋਣ ਦੇ ਵਿੱਚ ਇੰਨਾ ਲੰਬਾ ਸਮਾਂ ਕਿਉਂ ਲੱਗਿਆ? ਤਾਂ ਕਿਸੇ ਵੀ ਕੁੱਟਮਾਰ ਦਾ ਲਾਇਸੈਂਸ ਤੁਹਾਨੂੰ ਕਿਸ ਨੇ ਦਿੱਤਾ? ਤਾਂ ਹਾਈ ਕੋਰਟ ਨੇ ਸਵਾਲ ਖੜ੍ਹੇ ਕਰਦਿਆਂ ਹੋਇਆਂ ਪੁਲਿਸ ਨੂੰ ਇਹ ਸਵਾਲ ਕੀਤੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੁੱਟਮਾਰ ਦਾ ਲਾਇਸੈਂਸ ਜਿਹੜਾ ਪੁਲਿਸ ਨੂੰ ਕਿਸ ਨੇ ਦੇ ਦਿੱਤਾ। ਤਾਂ ਅੱਗੇ ਜਿਹੜਾ ਸਵਾਲ ਰਹਿਣ ਵਾਲਾ ਉਹਨਾਂ ਨੇ ਜਿਹੜਾ ਹਾਈ ਕੋਰਟ ਵੱਲੋਂ ਕੀਤਾ ਗਿਆ, ਤਾਂ ਉਸਨੇ ਕਿਹਾ ਕਿ ਪੁਲਿਸ ਵਾਲਿਆਂ ਦਾ ਫਿਰ ਮੈਡੀਕਲ ਕਿਉਂ ਨਹੀਂ ਕਰਵਾਇਆ? ਜੇਕਰ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇੰਜਰਡ ਹੁੰਦੇ ਨੇ, ਜ਼ਖਮੀ ਹੁੰਦੇ ਨੇ, ਤਾਂ ਪੁਲਿਸ ਵਾਲਿਆਂ ਦਾ ਮੈਡੀਕਲ ਕਿਉਂ ਨਹੀਂ ਕਰਵਾਇਆ ਗਿਆ? ਤਾਂ ਅਗਲਾ ਸਵਾਲ ਜਿਹੜਾ ਸੀਗਾ ਉਹ ਸੀ ਕਿ ਪੁਲਿਸ ਦੇ ਖੇਮੇ ਦੇ ਇੱਕ ਵਕੀਲ ਘਈ ਨੇ ਕਿਹਾ ਸੀ ਕਿ ਇੰਸਪੈਕਟਰ ਤੇ ਕਾਂਸਟੇਬਲ ਦੇ ਸੱਟਾਂ ਵੱਜੀਆਂ ਸਨ, ਜਿਸ ਦਾ ਜਵਾਬ ਜਿਹੜਾ ਆ ਹਾਈ ਕੋਰਟ ਵੱਲੋਂ ਮੰਗਿਆ ਗਿਆ ਕਿ ਉਹਨਾਂ ਦਾ ਮੈਡੀਕਲ ਕਿਉਂ ਨਹੀਂ ਕਰਵਾਇਆ ਗਿਆ। ਤਾਂ ਜੱਜ ਸਾਹਿਬਾਨ ਨੇ ਕਿਹਾ ਕਿ ਫਿਰ ਉਸ ਦੀ FIR ਦਰਜ ਕਿਉਂ ਨਹੀਂ ਕੀਤੀ ਗਈ? ਜੇਕਰ ਬਰਾਬਰ ਦੀ ਧਿਰ ਜਿਹੜੀ ਹੈ, ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਜ਼ਖਮੀ ਹੁੰਦੇ ਨੇ, ਤਾਂ ਫਿਰ ਉਹਨਾਂ ਦੀ FIR ਦਰਜ ਕਿਉਂ ਨਹੀਂ ਕੀਤੀ ਗਈ, ਉਹਨਾਂ ਦਾ ਮੈਡੀਕਲ ਕਿਉਂ ਨਹੀਂ ਕੀਤਾ ਗਿਆ? ਤਾਂ ਵਕੀਲ ਕੋਲ ਇਸ ਬਾਬਤ ਕੋਈ ਸਪਸ਼ਟ ਜਿਹੜਾ ਆ ਉਹ ਜਵਾਬ ਹੀ ਨਹੀਂ ਸੀਗਾ। ਤਾਂ ਇਸ ਦੇ ਉੱਤੇ ਜਿਹੜਾ ਆ ਵਕੀਲ ਨੇ ਜਿਹੜੀ ਆ ਉਹ ਚੁੱਪੀ ਧਾਰੀ ਆ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਚੰਗੀ ਜਿਹੜੀ ਆ ਉਹ ਝਾੜ ਪਾਈ ਹੈ। ਤਾਂ ਮੁਆਫੀ ਮੰਗਦੇ ਦੀਆਂ ਵੀਡੀਓ ਕੋਰਟ ਦੇ ਵਿੱਚ ਵੀ ਦਿਖਾਈਆਂ ਗਈਆਂ ਸਨ, ਕਿਉਂਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਪੁਲਿਸ ਅਧਿਕਾਰੀ ਜਿਹੜੇ ਨੇ ਕਰਨਲ ਬਾਠ ਦੀ ਪਤਨੀ ਤੋਂ ਮੁਆਫੀਆਂ ਮੰਗਦੇ ਸਨ। ਉਹੀ ਵੀਡੀਓ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਵੀ ਦਿਖਾਈ ਗਈ ਸੀ। ਮੁਆਫੀ ਮੰਗਦੇ ਦੀਆਂ ਵੀਡੀਓ ਕੋਰਟ ਦੇ ਵਿੱਚ ਦਿਖਾਈਆਂ ਗਈਆਂ ਸਨ। ਤਾਂ ਵੀਡੀਓ ਦੇਖ ਕੇ ਜੱਜ ਸਾਹਿਬ ਨੇ ਜਿਹੜੀ ਹੈ ਚੰਗੀ ਫਟਕਾਰ ਜਿਹੜੀ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਲਗਾਈ ਗਈ ਹੈ। ਤਾਂ ਜੱਜ ਸਾਹਿਬ ਨੇ ਕਿਹਾ ਕਿ CBI ਨੂੰ ਕਿਉਂ ਜਿਹੜਾ ਆ ਉਹ ਕੇਸ ਨਹੀਂ ਜਿਹੜਾ ਆ ਉਹ ਦਿੱਤਾ ਜਾਵੇ। ਤਾਂ ਇਸ ਉੱਤੇ ਇਹ ਕਿਹਾ ਗਿਆ ਕਿ ਜੇਕਰ ਤੁਹਾਡੀ ਇਨਵੈਸਟੀਗੇਸ਼ਨ ਪੂਰੀ ਹੋ ਗਈ ਹੋਵੇ ਤਾਂ ਇਸ ਜਾਂਚ ਨੂੰ ਅੱਗੇ ਵਧਾਉਣਾ ਚਾਹੀਦਾ। ਤਾਂ ਜੱਜ ਨੇ ਸਰਕਾਰ ਦੀਆਂ ਸਾਰੀਆਂ ਗੱਲਾਂ ਦਾ ਸਪਸ਼ਟ ਜਵਾਬ ਮੰਗਿਆ ਤੇ ਉਹਨਾਂ ਨੂੰ 2 ਦਿਨ ਦਾ ਸਮਾਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਜਵਾਬ ਜੋ ਤਸੱਲੀ ਬਖਸ਼ ਨਾ ਹੋਇਆ ਤਾਂ ਕੇਸ CBI ਨੂੰ ਸੌਂਪ ਦਿੱਤਾ ਜਾਏਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਮਾਮਲਾ ਪਟਿਆਲੇ ਦਾ ਹੈ, ਕਰਨਲ ਬਾਠ ਦੀ ਕੁੱਟ ਮਾਰ ਦੇ ਨਾਲ ਜੁੜਿਆ ਹੋਇਆ ਤੇ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਪੁੱਜਿਆ ਸੀ। ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਚੰਗੀ ਝਾੜ ਪਾਈ ਹੈ। ਮੌਕੇ ਤੇ ਮੌਜੂਦ ਜਿਹੜੇ ਵਕੀਲ ਸਨ, ਉਹਨਾਂ ਨੂੰ ਇਸ ਉੱਤੇ ਸਪਸ਼ਟ ਕੋਈ ਜਵਾਬ ਨਹੀਂ ਆਇਆ। ਤਾਂ ਸਪਸ਼ਟ ਜੇ ਸਵਾਲ ਜਿਹੜੇ ਹਾਈ ਕੋਰਟ ਵੱਲੋਂ ਕੀਤੇ ਗਏ ਸਨ ਕਿ ਜੇਕਰ ਮੁਲਾਜ਼ਮਾਂ ਨੂੰ ਜਿਹੜਾ ਆ ਉਹ ਜ਼ਖਮੀ ਹੋਏ ਨੇ ਤਾਂ ਉਹਨਾਂ ਨੇ FIR ਦਰਜ ਕਿਉਂ ਨਹੀਂ ਕਰਵਾਈ, ਕਿਸੇ ਵੀ ਤਰ੍ਹਾਂ ਦੀ ਕੁੱਟਮਾਰ ਦਾ ਜੋ ਲਾਇਸੈਂਸ ਹੈ ਪੁਲਿਸ ਨੂੰ ਕਿਸ ਨੇ ਦਿੱਤਾ, ਤਾਂ ਪੁਲਿਸ ਵਾਲਿਆਂ ਦਾ ਮੈਡੀਕਲ ਕਿਉਂ ਨਹੀਂ ਕਰਵਾਇਆ ਜੇਕਰ ਇਸ ਕੁੱਟਮਾਰ ਦੇ ਵਿੱਚ ਉਹ ਜ਼ਖਮੀ ਸਨ। ਤਾਂ ਇਸ ਉੱਤੇ ਇੰਸਪੈਕਟਰ ਤੇ ਕਾਂਸਟੇਬਲ ਦੇ ਸੱਟਾਂ ਵੱਜੀਆਂ ਸਨ। ਤਾਂ ਜੋ ਪੁਲਿਸ ਦੇ ਇੱਕ ਵਕੀਲ ਵੱਲੋਂ ਜਿਹੜਾ ਇੱਕ ਕੋਈ ਸਪਸ਼ਟ ਜਵਾਬ ਜਿਹੜਾ ਉਹ ਉੱਥੇ ਨਹੀਂ ਦਿੱਤਾ। ਤਾਂ ਜੱਜ ਸਾਹਿਬ ਨੇ ਕਿਹਾ ਕਿ ਫਿਰ ਉਸ ਦੀ FIR ਦਰਜ ਕੀਤੀ ਹੋਏਗੀ ਤਾਂ ਉਸ ਦੀ FIR ਦੀ ਦਰਜ ਕਾਪੀ ਜਿਹੜੀ ਆ ਉਹ ਦਿੱਤੀ ਜਾਵੇ। ਤਾਂ ਇਸ ਉੱਤੇ ਵੀ ਜਿਹੜਾ ਆ ਉਹ ਵਕੀਲ ਕੋਲ ਜਵਾਬ ਨਹੀਂ ਸੀ। ਤਾਂ ਮੁਆਫੀ ਮੰਗਦੇ ਹੋਏ ਵੀਡੀਓ ਜਿਹੜੀਆਂ ਨੇ ਕੋਰਟ ਦੇ ਵਿੱਚ ਦਿਖਾਈਆਂ ਗਈਆਂ ਸਨ। ਵੀਡੀਓ ਜਿਹੜੀ ਹੈ ਉਹ ਦੇਖ ਕੇ ਜੱਜ ਨੇ ਜਿਹੜੀ ਹੈ ਫਟਕਾਰ ਲਗਾਈ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ। ਤਾਂ ਜੱਜ ਸਾਹਿਬਾਨ ਨੇ ਕਿਹਾ ਹੈ ਕਿ CBI ਨੂੰ ਇਹ ਮਾਮਲਾ ਸੌਂਪ ਦਿੱਤਾ ਜਾਵੇ, ਅਜਿਹਾ ਤੁਸੀਂ ਕਿਉਂ ਨਹੀਂ ਮੰਨਦੇ? ਤਾਂ ਜੇਕਰ ਸਰਕਾਰ ਤੇ ਸਾਰੀਆਂ ਗੱਲਾਂ ਦਾ ਸਪਸ਼ਟ ਜਵਾਬ ਦੇਣ ਦੇ ਲਈ ਜਿਹੜੀ ਹੈ ਉਸ ਨੂੰ 2 ਦਿਨ ਦਾ ਸਮਾਂ ਦਿੱਤਾ ਗਿਆ ਹੈ। ਜੇਕਰ ਸਰਕਾਰ ਤੇ ਪੰਜਾਬ ਪੁਲਿਸ ਸਾਰੀ ਗੱਲਾਂ ਦਾ ਸਪਸ਼ਟ ਜਵਾਬ ਦਿੰਦੀ ਹੈ ਤਾਂ ਫਿਰ ਤਫਤੀਸ਼ ਚੱਲੇਗੀ। ਜੇਕਰ ਉਹਨਾਂ ਨੇ ਕਿਹਾ ਕਿ ਜੇਕਰ ਸਪਸ਼ਟ ਜਵਾਬ ਨਹੀਂ ਆਉਂਦਾ, ਤਸੱਲੀ ਬਖਸ਼ ਜਵਾਬ ਨਹੀਂ ਹੁੰਦਾ, ਤਾਂ ਕੇਸ CBI ਨੂੰ ਸੌਂਪ ਦਿੱਤਾ ਜਾਵੇਗਾ।